ਗੁਰੂ ਸਾਹਿਬ ਨੇ ਦੇਖੋ, ਕਈ ਲੋਕ ਜਿਸ ਤਰ੍ਹਾਂ ਕਰਦੇ ਨੇ ਕਿ ਸੁੱਚੇ ਨਾਲ ਕਰੀਏ ਜੀ, ਅਸੀਂ ਇਹ ਕਰੀਏ ਜੀ ਸੁੱਚਾ, ਇਹ ਬਰਤਨਾਂ 'ਚ ਨਹੀਂ ਖਾਣਾ, ਇਹ ਬਰਤਨਾਂ 'ਚ ਖਾਣਾ, ਇਹ ਨਹੀਂ ਠੀਕ, ਇਹ ਨਹੀਂ ਠੀਕ। ਜਿਹੜੇ ਇਹ ਤਾਂ ਕਰਮਕਾਂਡ ਫਿਰ ਉਹ ਪੁਰਾਣੇ ਬ੍ਰਾਹਮਣਾਂ ਦੀ ਕਰਮਕਾਂਡ ਸੀ, ਅਸੀਂ ਉਹਨਾਂ ਵਿੱਚ ਹੀ ਪੈ ਗਏ। ਉਹ ਇਹੋ ਜਿਹਾ ਕਰਦੇ ਹੁੰਦੇ ਸੀ ਵੀ ਇਹ ਨਹੀਂ ਕਰਨਾ, ਇਹ ਨਹੀਂ ਕਰਨਾ, ਇਹ ਨਹੀਂ ਕਰਨਾ, ਇਹ ਨਹੀਂ ਕਰਨਾ। ਗੁਰੂ ਸਾਹਿਬ ਨੇ ਉਹਨੂੰ ਤਾਂ ਬਿਠਾਇਆ, ਉਹਨਾਂ ਨੇ ਕਿਹਾ ਸਿੱਧੀ ਗੁਰਮਤਿ ਗਾਡੀ ਰਾਹ ਚਲੋ। ਜਿਸ ਤਰ੍ਹਾਂ ਹੁਣੇ ਮੈਂ ਦੱਸਿਆ ਸੀ, ਸੰਤ ਜੀ ਮਹਾਰਾਜ ਨੇ ਕਿਹਾ ਹਰੀ ਦੇ ਗੁਣ ਗਾਓ ਭਾਵੇਂ ਕੱਟੇ ਵਾਂਗੂ ਉਡਾਓ। ਤੇ ਗੁਰਮੁਖ ਤੁਹਾਡਾ ਪ੍ਰੇਮ ਹੈ, ਪ੍ਰੇਮ ਹੈ ਤਾਂ ਫਿਰ ਸਰਬ ਲੋਹ ਤੇ ਦੂਸਰੇ ਲੋਹ 'ਚ ਕੋਈ ਫਰਕ ਹੀ ਹੈ? ਹੱਥ 'ਤੇ ਵੀ ਰੋਟੀ ਖਾ ਲਓ ਛਕ ਫੜ ਕੇ, ਤੇ ਉਹਦੇ 'ਚ ਕੀ ਫਰਕ ਪੈਂਦਾ? ਇਸ ਕਰਕੇ ਗੁਰਮੁਖੋ ਇਹਦੇ ਵਿੱਚ ਇਹੋ ਜਿਹੇ ਭਰਮਾਂ 'ਚ ਨਹੀਂ ਪੈਣਾ ਚਾਹੀਦਾ। ਇਹ ਕੋਈ ਕਹਿੰਦਾ ਆਪਣੀ ਆਪਣੀ ਸਰਧਾ ਪ੍ਰੇਮ ਹੈ, ਸਰਬ ਲੋਹ ਨੂੰ ਪ੍ਰੇਮ ਨਾ ਕਰਦਾ ਤਾਂ ਉਹ ਖਾਈ ਜਾਏ, ਦੂਸਰਾ ਦੂਸਰੇ ਬਰਤਨ 'ਚ ਪਾਉਂਦਾ ਉਹਨੂੰ ਵੀ ਪ੍ਰੇਮ ਹੈ ਗੁਰੂ ਨਾਲ, ਤੇ ਉਹਨੂੰ ਕਿਉਂ ਟੋਕੇ? ਸਾਰਾ ਆਪਣਾ ਆਪਣਾ ਸਰਧਾ ਪ੍ਰੇਮ ਹੈ। ਇਸ ਕਰਕੇ ਗੁਰੂ ਸਾਹਿਬ ਨੇ ਕਿਤੇ ਨਹੀਂ ਲਿਖਿਆ ਵੀ ਤੁਸੀਂ ਇਹ ਦੂਸਰੇ 'ਚ ਭਾਂਡੇ 'ਚ ਨਾ ਪਾਓ ਜਾਂ ਦੂਸਰੇ 'ਚ ਨਾ ਖਾਓ। ਉਹਨਾਂ ਨੇ ਕਿਤੇ ਨਹੀਂ ਇਹੋ ਜਿਹਾ ਲਿਖਿਆ, ਉਹਨਾਂ ਦੇ ਇਹੋ ਹੀ ਹੈ। ਸਰਬਲੋਹ ਦੀ ਵੈਸੇ ਗੱਲ ਕੀਤੀ ਹੈ ਉਹਨਾਂ ਨੇ, ਪਰ ਜਿੱਥੇ ਹੱਥ 'ਤੇ ਵੀ ਰੋਟੀ ਖਾਂਦੇ ਨੇ। ਮਤਲਬ ਗੁਰੂ ਸਾਹਿਬ ਵੀ ਜਦੋਂ ਆਏ ਨੇ ਨਬੀ ਖਾਂ ਗਨੀ ਖਾਂ ਦੇ ਉੱਥੋਂ ਜੋ ਖਾਧਾ, ਉਹ ਸਰਬਲੋਹ 'ਚ ਉਹਨਾਂ ਨੇ ਖਾਧਾ ਕਿਤੇ। ਗਨੀ ਖਾਂ ਨਬੀ ਖਾਂ ਨੇ ਉੱਥੇ ਸਰਬਲੋਹ ਦੇ ਭਾਂਡੇ ਰੱਖੇ ਹੋਏ ਸੀ। ਮਹਾਰਾਜ ਕਮਾਲ ਦੀ ਗੱਲ ਹੈ, ਉੱਚ ਦੇ ਪੀਰ ਬਣੇ ਨੇ, ਉਹ ਵੀ ਉੱਚ ਦੇ ਪੀਰ ਬਣੇ ਨੇ। ਅਤੇ ਜਦੋਂ ਅਗਾਂਹ ਨਾਕੇ ਲੱਗੇ ਹੋਏ ਸੀ ਉਹਨਾਂ ਦੇ ਔਰੰਗਜ਼ੇਬ ਦੇ ਫੌਜਾਂ ਦੇ, ਤੇ ਗੁਰੂ ਜਾ ਰਿਹਾ ਨੂੰ ਫੜੋ, ਤੇ ਗਾਣੇ ਨਬੀ ਖਾਂ ਗਣੀ ਬਾਬੂ ਸੀ ਨਾਲ ਦੇ ਦੂਸਰੇ ਸਿੱਖ ਵੀ ਪਲੰਘ ਚੁੱਕੇ ਹੋਏ ਸੀ, ਉਹਨਾਂ ਨੇ ਕੇਸ ਪਿੱਛੇ ਛੁੱਟੇ ਹੋਏ ਸੀ, ਅਤੇ ਗੁਰੂ ਸਾਹਿਬ ਨੇ ਕੇਸ ਸੁੱਟੇ ਹੋਏ ਸੀ। ਉਸ ਵੇਲੇ ਗੁਰੂ ਸਾਹਿਬ ਨੇ ਕਿਉਂਕਿ ਉਹਨਾਂ ਨੇ ਕਲਗੀ ਨਹੀਂ ਲਾਈ ਹੋਈ ਸੀ, ਦੂਸਰੀ ਨਹੀਂ ਲਾਈ ਹੋਈ ਸੀ। ਅਤੇ ਉਹ 'ਚ ਤਾਂ ਕਹਿੰਦੇ ਉਹ ਉਹਨਾਂ ਨੇ ਪੁੱਛਿਆ ਵੀ ਜੋ ਡਾਕੇ ਲੱਗੇ ਸਿਪਾਹੀ ਜਿਹੜੇ ਸੀ ਔਰੰਗਜ਼ੇਬ ਦੇ, ਜਿਹੜਾ ਵੀ ਇਹ ਬਈ ਇੱਥੇ ਹਟਾਓ, ਕਹਿੰਦੇ ਉੱਚ ਦੇ ਪੀਰ ਨੇ। ਕਹਿੰਦੇ ਉੱਚ ਦੇ ਪੀਰ ਨੇ, ਹਾਂਜੀ। ਅਤੇ ਉਹਦੇ 'ਚੋਂ ਕਈ ਕਹਿਣ ਲੱਗੇ ਨਹੀਂ ਜੀ ਇਹ ਪਤਾ ਨਹੀਂ ਇਹ ਉੱਚ ਦੇ ਪੀਰ ਹੈ ਜਾਂ ਨਹੀਂ ਹੈ। ਉਹਨਾਂ ਨੇ ਗਨੀ ਖਾਂ ਨਬੀ ਖਾਂ ਵੀ ਨਾਲੇ ਕਹਿ ਰਹੇ ਜੀ ਉੱਚ ਦੇ ਪੀਰ ਨੇ, ਸਿੱਖਾਂ ਨੇ ਪਿੱਛੇ ਬਾਲ ਸੁੱਟਦੇ ਉੱਚ ਦੇ ਪੀਰ ਨੇ। ਉੱਥੇ ਇੱਕ ਬੜਾ ਭਾਰੀ ਆਪਣਾ ਫਕੀਰ ਰਹਿੰਦਾ ਸੀ, ਜਿਹਨੂੰ ਸਾਰੇ ਮੁਸਲਮਾਨ ਸਿਪਾਹੀ ਵੀ ਮੰਨਦੇ ਹੁੰਦੇ ਸੀ, ਬਹੁਤ ਵੱਡਾ ਫਕੀਰ ਆ। ਉਹ ਫਕੀਰ ਕਿਤੇ ਗੁਰੂ ਸਾਹਿਬ ਦੇ ਅਨੰਦਪੁਰ ਸਾਹਿਬ ਜਾ ਕੇ ਦਰਸ਼ਨ ਕਰਦਾ ਹੁੰਦਾ ਸੀ। ਉਹ ਹੈ ਤੇ ਉੱਚੀ ਅਵਸਥਾ ਦਾ ਸੀ ਨਾ, ਪਰਮਾਤਮਾ ਨੂੰ, ਖੁਦਾ ਨੂੰ ਮਿਲਣ ਨੂੰ ਦਿਲ ਕਰਦਾ ਸੀ ਤੇ ਗੁਰੂ ਸਾਹਿਬ ਦੇ ਬਚਨ ਸੁਣ ਕੇ ਉਹਨੂੰ ਅੰਦਰ ਪ੍ਰੇਮ ਲੱਗਦਾ ਸੀ। ਜਾਂਦਾ ਹੁੰਦਾ ਸੀ ਅਨੰਦਪੁਰ ਸਾਹਿਬ, ਉਹਨੂੰ ਸਾਰੇ ਮੁਸਲਮਾਨ ਮੰਨਦੇ ਸੀ। ਕਹਿੰਦੇ ਉਸ ਫਕੀਰ ਨੂੰ ਲਿਆਓ, ਜੇ ਉਹ ਕਹਿੰਦੇ ਵੀ ਉੱਚ ਦੇ ਪੀਰ ਨੇ ਤੇ ਅਸੀਂ ਮਨ ਛੱਡ ਦਿਆਂਗੇ। ਉਹ ਫਕੀਰ ਨੇ ਆ ਕੇ ਇੱਕ ਸਜਦਾ ਵੀ ਕੀਤਾ ਤੇ ਵੀ ਕਿਹਾ ਵੀ ਇਹ ਉੱਚ ਦੇ ਤੋਂ ਉੱਚੇ ਦੇ ਪੀਰ ਨੇ, ਉੱਚ ਤੋਂ ਵੀ ਉੱਚੇ ਦੇ ਪੀਰ ਨੇ, ਉਹ ਝੂਠ ਤੇ ਨਾ ਬੋਲਿਆ। ਦੱਸੋ। ਫਿਰ ਮਹਾਰਾਜ ਉੱਥੋਂ ਨਿਕਲ ਗਏ। ਹੁਣ ਇਹ ਦੱਸੋ ਇਹ ਕੀ ਕੀਤਾ ਜਾਏ ਮਹਾਰਾਜ ਨੇ ਕਿ ਜੀ ਉਹ ਕੇਸ ਕਿਉਂ ਪਿੱਛੇ ਖਿਲਾਰੇ, ਇਹ ਕਿਉਂ ਕੀਤਾ, ਇਹ ਕਿਉਂ ਕੀਤਾ, ਇਹ ਕਿਉਂ ਕੀਤਾ? ਇਹ ਸਾਡੀ ਬੇਵਕੂਫੀ ਹੈ ਨਾ। ਗੁਰੂ ਸਾਹਿਬ ਦੇ ਤਾਂ ਆਪਣੇ ਚੋਜ ਹੈ ਜਿਸ ਨਿਰਾਲੇ ਨੇ, ਉਹਨਾਂ ਨੇ ਇਹ ਡਰਾਮਾ ਖੇਲਣਾ ਸੀ, ਖੇਲ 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 ਅੰਤ ਕੋ ਫਿਰ ਏਕ। ਦੇਖੋ ਮਹਾਰਾਜ ਨੇ ਬਾਣੀ 'ਚ ਲਿਖਿਆ, ਸੂਚੇ ਇਨ ਆਖੇ ਬਹਿਣ ਦੇ ਪਿੰਡਾ ਧੋਏ, ਸੂਚੇ ਸਹੀ ਨਾਨਕਾ ਜਿਨ ਮਨ ਵਸਿਆ ਸੋਏ। ਅਸਲੀ ਸੁੱਚੇ ਆਦਮੀ ਉਹ ਨੇ ਜਿਹਨੇ ਅੰਦਰ ਆਪਣਾ ਕਾਮ ਕ੍ਰੋਧ ਮੈਲ, ਜਿਹੜੀ ਕਾਮ ਕ੍ਰੋਧ ਲੋਭ ਹੰਕਾਰ ਦੀ ਮੈਲ ਆ, ਉਸ ਨੂੰ ਨਾਮ ਬਾਣੀ ਨਾਲ ਧੋ ਕੇ ਬਾਹਰ ਕੱਢ ਦਿੱਤਾ। ਅਸਲੀ ਸੁੱਚੇ ਉਹ ਨੇ ਭਾਈ ਗੁਰੂ। ਬਾਹਰ ਪਿੰਡਾ ਧੋਣ ਨਾਲ ਸੁੱਚ ਥੋੜ੍ਹਾ ਬਣਨਾ। ਇਹ ਤੇ ਇਸ਼ਨਾਨ ਕਰਨਾ ਆਪਣੇ ਆਪ ਨੂੰ ਤਗੜਾ ਕਰਨ ਵਾਸਤੇ, ਸੁਰਤੀ ਠੀਕ ਕਰਨ ਵਾਸਤੇ। ਇਹ ਤਾਂ ਮਹਾਰਾਜ ਨੇ ਰੱਖਿਆ ਵੀ ਆਦਮੀ ਇਨਸਾਨ ਇਸ਼ਨਾਨ ਕਰੇ। ਤੇ ਪੁਰਾਣੇ ਸਿੱਖ ਇਸ਼ਨਾਨ ਕਰਦੇ ਹੁੰਦੇ ਸੀ, ਠੰਡੇ ਪਾਣੀ ਨਾਲ ਕਰਦੇ ਹੁੰਦੇ ਸੀ, ਉਦੋਂ ਕਿਹੜੇ ਗਰਮ ਪਾਣੀ ਨਾਲ ਕਰਦੇ ਹੁੰਦੇ ਸੀ। ਹੈਂ। ਇਸ ਕਰਕੇ ਗੁਰਮੁਖੋ ਸਰੀਰ ਤੋਂ ਉੱਤੋਂ ਉੱਠੋ ਤੁਸੀਂ, ਸੁੱਖਾਂ ਤੋਂ ਜਿਹੜਾ ਉੱਤੇ ਉੱਠੇਗਾ ਉਹ ਪਰਮਾਤਮਾ ਨੂੰ, ਉਹ ਗੁਰੂ ਨੂੰ ਮਿਲ ਸਕਦਾ। ਸੁੱਖ ਜਿਹੜੇ ਨੇ ਦੁਨਿਆਵੀ ਸੁੱਖ, ਇਹ ਬੈਰੀਅਰ ਬਣ ਜਾਂਦੇ ਨੇ ਸਾਡੇ। ਅਗਰ ਸੁੱਖਾਂ 'ਚ ਪਏ ਹੋਏ ਹਾਂ ਅਸੀਂ, ਬਿਲਕੁਲ ਸੁੱਖਾਂ 'ਚ ਹੀ ਆਪਣੀ ਉਹੋ ਜਿਹੀ ਜ਼ਿੰਦਗੀ ਬਤੀਤ ਕਰ ਰਹੇ ਹਾਂ, ਉਹਦੇ ਨਿਤਨੇਮ ਵੀ ਕਰਨਾ, ਦੂਸਰੇ ਵੀ ਕਹਿੰਦੇ ਸੁੱਖਾਂ 'ਚ, ਉਹ ਗੁਰੂ ਨੂੰ ਇੰਨਾ ਨਹੀਂ ਪ੍ਰਵਾਨ, ਕੋਈ ਨਾ ਕੋਈ ਤਾਂ ਪ੍ਰਵਾਨ ਹੁੰਦਾ ਹੀ ਆ, ਪਰ ਉਹ ਉਹਨਾਂ ਨਹੀਂ ਪ੍ਰਵਾਨਦਾ ਜਿਹੜੇ ਸੁੱਖਾਂ ਤੋਂ ਹਟਾ ਕੇ ਗੁਰੂ ਨਾਲ ਜੁੜਦਾ, ਬਾਣੀ ਪੜ੍ਹਦਾ, ਉਹ ਸਭ ਤੋਂ ਉੱਚਾ ਹੈ। ਜੇ ਸੁੱਖਾਂ 'ਚ ਕਰਦਾ ਉਹ ਅਜੇ ਉਹਨੂੰ ਸਰੀਰ ਨਾਲ ਮੋਹ ਆ, ਸਰੀਰ ਦੇ ਸੁੱਖਾਂ 'ਚ ਪਿਆ ਹੈ।